ਤਿੰਨਾਂ ਸਾਲਾਂ ਦੇ ਵਿੱਚ ਜਿੰਨਾ ਨਸ਼ਾ ਵਿਕਿਆ, ਜਿੰਨਾ ਗੁੱਡਾ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਾਰਾ ਕੁਝ ਜਾਣਦੇ ਆ। ਜ਼ਹਿਰੀਲੀ ਸ਼ਰਾਬ ਨਾਲ ਜਿਹੜੇ ਬੱਚੇ ਮਰੇ ਆ, ਜਿਨ੍ਹਾਂ ਪਰਿਵਾਰਾਂ ਦੇ ਚਿਰਾਗ ਖਤਮ ਹੋਏ ਆ, ਅੱਜ ਉਹਦੇ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ। ਆਹ ਸਰਕਾਰੀ ਸਕੂਲਾਂ ਦੇ ਹਾਲਾਤ ਆ। ਇਹ ਸਰਕਾਰੀ ਸਕੂਲਾਂ ਤੇ ਮੁੱਖ ਮੰਤਰੀ ਸਾਹਿਬ ਰਾਜਨੀਤੀ ਨਾ ਖੇਡਣ, ਉੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ। ਪਿੰਡਾਂ 'ਚ ਜਾਂਦਾ ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ, ਇੱਕ ਦਿਨ ਮੈਂ ਤੁਹਾਨੂੰ ਵੀ ਖੜੂੰਗਾ, ਸਾਰੇ ਸਕੂਲਾਂ ਦੀ ਸਥਿਤੀ ਵਿਖਾਈ ਜਾਊਗੀ। ਮੁੱਖ ਮੰਤਰੀ ਸਾਹਿਬ ਦੁਨੀਆ ਨੂੰ ਗੁੰਮਰਾਹ ਕਰ ਰਹੇ ਆ, ਗੁੰਮਰਾਹ ਕਰਨਾ ਬੰਦ ਕਰਨ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਚਿੱਠੀ ਜੱਗ ਜ਼ਾਹਰ ਕਰ ਦਿਓ ਵੀ ਕਿਹੜੇ ਕਿਹੜੇ ਸਾਥੀ ਨੂੰ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਦਿੱਤੀ ਆ, ਤੇ ਆਪਾਂ ਹਮੇਸ਼ਾ ਹੀ ਉਹਨਾਂ ਦੀ ਗੁਲਾਮੀ ਸਹਿਣ ਲਈ ਅੱਜ ਤਤਪਰ ਤਤਪਰ ਤਿਆਰ ਰਵਾਂਗੇ। ਇੱਕ ਵਾਰੀ ਚਿੱਠੀ ਜੱਗ ਜ਼ਾਹਰ ਕਰ ਦਿਓ ਵੀ ਕਿਹੜੇ ਕਿਹੜੇ ਸਾਥੀਆਂ ਨੂੰ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਦਿੱਤੀ ਆ। ਬੇਰੁਜ਼ਗਾਰੀ ਖਤਮ ਹੋ ਗਈ ਤੇ ਫਿਰ ਨਸ਼ੇ ਦਾ ਵਪਾਰ ਖਤਮ ਹੋਣਾ, ਇਹ ਤੁਸੀਂ ਜਾਣਦੇ ਜੋ, ਭਲੀ ਭਾਤੀ ਜਾਣਦੇ ਜੋ। ਅੱਜ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਤਸਕਰ, ਨਸ਼ੇ ਦੇ ਵਪਾਰੀ ਵੱਡੇ ਪੱਧਰ ਤੇ ਕੰਮ ਕਰ ਰਹੇ ਆ। ਕਈਆਂ ਭੈਣਾਂ ਦੇ ਸੁਹਾਗ ਖਤਮ ਹੋਏ ਆ, ਕਈਆਂ ਮਾਵਾਂ ਦੇ ਪੁੱਤ ਖਤਮ ਹੋਏ ਆ, ਉਹਨਾਂ ਦੇ ਘਰ 'ਚ ਉਹੀ ਕਮਾਉਣ ਵਾਲੇ ਸਾਥੀ ਹੀ, ਉਹਨਾਂ ਨੂੰ ਜਲਦ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ। ਜਿਹੜਾ ਅਠੱਤਰ ਸਾਲ 'ਚ ਗਰੀਬਾਂ ਦਾ ਨਹੀਂ ਬਣ ਸਕਿਆ, ਇੱਕ ਵਾਰੀ ਬਸਪਾ ਅੰਬੇਡਕਰ ਪਾਰਟੀ ਦਾ ਬਣਾ ਦਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹਰ ਘਰ ਨੌਕਰੀ, ਹਰ ਘਰ 'ਚੋਂ ਗਰੀਬੀ, ਹਰ ਘਰ 'ਚੋਂ ਬੇਰੁਜ਼ਗਾਰੀ ਖਤਮ ਕਰਕੇ ਰੱਖ ਦਵਾਂਗੇ। ਦੁਬਾਰਾ ਇਹ ਤਿੰਨੇ ਚੀਜ਼ਾਂ ਤੁਹਾਡੇ ਘਰਾਂ 'ਚ ਵਾਪਸ ਆਉਣ ਦੀ ਗੱਲ ਨਹੀਂ ਕਰਨੀ।
ਇਹ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਆਰਪੀਡੀ ਚੈਨਲ ਤੇ ਤੁਸੀਂ ਦੇਖ ਸਕਦੇ ਹੋ। ਤੇ ਖਾਸ ਕਰਕੇ ਜਿਹੜਾ ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲੈ ਕੇ ਜਿਹੜਾ ਕਵਲ ਸਹੋਤਾ, ਜਿਹੜਾ ਬਾਬਾ ਸਾਹਿਬ ਅੰਬੇਡਕਰ ਦੇ ਪੰਜਾਬ ਪ੍ਰਧਾਨ ਨੇ, ਇਹਨਾਂ ਵੱਲੋਂ ਮੰਗਾਂ ਜਿਹੜੀਆਂ ਮੰਗਣ ਵਾਸਤੇ ਜਿਹੜੇ ਕਿ ਹਮੇਸ਼ਾ ਹੀ ਅਸੀਂ ਦੇਖਦੇ ਵੀ ਮੰਗ ਪੱਤਰ ਦਿੰਦੇ ਨੇ। ਆਹ ਸੱਠਵਾਂ ਮੰਗ ਪੱਤਰ ਜਿਹੜਾ ਦਿੱਤਾ ਜਾ ਰਿਹਾ, ਹਲਕਾ ਦੱਖਣੀ ਦਿੱਤਾ ਜਾ ਰਿਹਾ, ਪਰ ਹਜੇ ਤੱਕ ਸਰਕਾਰ ਦੀ ਕਿਉਂ ਨਹੀਂ ਜਾਗ ਖੁੱਲ੍ਹੀ, ਕਿਉਂ ਨਹੀਂ ਹਜੇ ਤੱਕ ਜਿਹੜੀਆਂ ਉਹਨਾਂ ਨੇ ਸਾਢੇ ਬਾਰਾਂ ਪਰਸੈਂਟ ਜਿਹੜਾ ਕੋਟਾ ਕਿਉਂ ਨਹੀਂ ਲਾਗੂ ਕੀਤਾ ਗਿਆ? ਇਸ ਨੂੰ ਲੈ ਕੇ ਆਓ ਗੱਲਬਾਤ ਕਰਦੇ ਕਵਲ ਸਿੰਘ ਸਹੋਤਾ ਦੇ ਨਾਲ, ਜਿਹੜੇ ਕਿ ਇਹਨਾਂ ਲੋਕਾਂ ਦੇ ਨਾਲ ਹਮੇਸ਼ਾ ਖੜਦੇ ਨੇ, ਖਾਸ ਕਰਕੇ ਜਿਹੜਾ ਸਾਡਾ ਮਜ਼੍ਹਬੀ ਸਿੰਘ ਤੇ ਵਾਲਮੀਕ ਭਾਈਚਾਰਾ। ਆਓ ਗੱਲਬਾਤ ਕਰਦੇ ਆ ਉਹਨਾਂ ਦਾ ਇਸ ਬਾਰੇ ਕੀ ਕਹਿਣਾ ਵਾ।
ਪੰਜਾਬ ਦੇ ਲੋਕਾਂ ਨੂੰ ਗੁੰਮਰਾਹ ਨਾ ਕੀਤਾ ਜਾਵੇ। ਅੱਜ ਸਕੂਲਾਂ 'ਚ ਜਾ ਕੇ ਦੇਖੋ, ਫਲੱਸ਼ਾਂ ਦੇ ਵਿੱਚ ਗੰਦ ਪਿਆ ਹੋਇਆ ਨਜ਼ਰ ਆਇਆ। ਮੈਂ ਪਿੰਡਾਂ 'ਚ ਜਾਂਦਾ ਜਿੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ, ਇੱਕ ਦਿਨ ਮੈਂ ਤੁਹਾਨੂੰ ਵੀ ਖੜੂੰਗਾ, ਸਾਰੇ ਸਕੂਲਾਂ ਦੀ ਸਥਿਤੀ ਵਿਖਾਈ ਜਾਊਗੀ। ਮੁੱਖ ਮੰਤਰੀ ਸਾਹਿਬ ਦੁਨੀਆ ਨੂੰ ਗੁੰਮਰਾਹ ਕਰ ਰਹੇ ਆ, ਗੁੰਮਰਾਹ ਕਰਨਾ ਬੰਦ ਕਰਨ। ਇਹ ਲੋਕ ਹੁਣ ਜਾਗ ਚੁੱਕੇ ਆ, ਆਪਣੇ ਹੱਕਾਂ ਨੂੰ ਪ੍ਰਾਪਤ ਕਰਨ ਲਈ ਮੈਦਾਨ 'ਚ ਆ ਚੁੱਕੇ ਆ।
ਪਰ ਤੁਸੀਂ ਸਹੋਤਾ ਸਾਹਿਬ ਕਹਿ ਰਹੇ ਹੋ ਵੀ ਸਕੂਲਾਂ ਦੀ ਸਥਿਤੀ ਨਹੀਂ ਸੁਧਰੀ। ਅਸੀਂ ਦੇਖਿਆ ਆਈ ਸਕੂਲਾਂ ਦੇ ਐਮਐਲਏ, ਖਾਸ ਕੇ ਪਿੰਡਾਂ ਦੇ ਐਮਐਲਏ ਹੋ ਗਏ ਜਾਂ ਉੱਥੋਂ ਦੇ ਜਿਹੜੇ ਵਿਧਾਇਕ ਨੇ, ਖਾਸ ਕਰਕੇ ਉਹ ਜਾ ਕੇ ਉੱਥੇ ਉਦਘਾਟਨ ਕਰ ਰਹੇ ਨੇ, ਕਹਿੰਦੇ ਵੀ ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਮਾਤ ਕਰ ਰਹੇ ਨੇ ਪ੍ਰਾਈਵੇਟ ਜਿਹੜੇ ਸਰਕਾਰੀ ਸਕੂਲ ਬਣੇ ਨੇ। ਤੁਸੀਂ ਕਹਿੰਦੇ ਅੱਜ ਵੀ ਹਾਲਾਤ ਜਿਹੜੇ ਨੇ ਉੱਥੇ ਤਾਂ ਸੁਧਰੇ ਨਹੀਂ ਹੈ ਸਰਕਾਰੀ ਸਕੂਲਾਂ ਦੇ।
ਮੈਂ ਗਰੇਵਾਲ ਸਾਹਿਬ, ਮੈਂ ਤੁਹਾਨੂੰ ਹਰ ਪਿੰਡ ਦੇ ਵਿੱਚ ਖੜੂੰਗਾ, ਹਰ ਪਿੰਡ ਦੇ ਸਕੂਲਾਂ ਦੀ ਸਥਿਤੀ, ਸਰਕਾਰੀ ਸਕੂਲਾਂ ਦੀ। ਮੈਂ ਇੱਕ ਪਿੰਡ ਦੇ ਵਿੱਚ ਇੱਥੇ ਗਿਆ, ਰਾਮਪੁਰੇ ਪਿੰਡ ਦੇ ਵਿੱਚ, ਉੱਥੇ ਪਾਣੀ ਦੀ ਟੈਂਕੀ ਦੇ ਵਿੱਚ ਐਨਾ ਐਨਾ ਜਲ ਲੱਗਾ ਹੋਇਆ ਆ। ਉੱਥੇ ਸਕੂਲ ਦੇ ਵਿੱਚ ਗਰੀਬ ਬੱਚਿਆਂ ਲਈ ਜਿਹੜੀ ਫਲੱਸ਼ ਬਣੀ ਆ, ਉੱਥੇ ਗੰਦਗੀ ਦਾ ਢੇਰ ਪਿਆ ਹੋਇਆ ਆ। ਉੱਥੇ ਮੈਂ ਆਪਣੇ ਸਾਥੀਆਂ ਨੂੰ ਭੇਜਿਆ ਵੀ ਉਹ ਸਕੂਲ ਦੇ ਵਿੱਚ ਹਾਲਾਤ ਜਾ ਕੇ ਵੇਖੋ, ਤੇ ਜਦੋਂ ਹਾਲਾਤ ਵੇਖੇ ਤੇ ਉੱਥੋਂ ਦੇ ਪ੍ਰਿੰਸੀਪਲ ਸਾਹਿਬ ਕੁਰਸੀ ਛੱਡ ਕੇ ਭੱਜ ਗਏ। ਆਹ ਸਮਾਰਟ ਸਕੂਲ ਆ, ਆਹ ਸਰਕਾਰੀ ਸਕੂਲਾਂ ਦੇ ਹਾਲਾਤ ਆ। ਇਹ ਸਰਕਾਰੀ ਸਕੂਲਾਂ ਤੇ ਮੁੱਖ ਮੰਤਰੀ ਸਾਹਿਬ ਰਾਜਨੀਤੀ ਨਾ ਖੇਡਣ। ਉੱਥੇ ਗਰੀਬ ਲੋਕਾਂ ਦੇ ਬੱਚੇ ਪੜ੍ਹਦੇ ਆ। ਅਸੀਂ ਤੁਹਾਨੂੰ ਖੜ ਕੇ ਸਰਕਾਰ ਦਾ ਚਿਹਰਾ ਜਿਹੜਾ ਨੰਗਾ ਕਰਕੇ ਤੁਹਾਡੇ ਦੁਨੀਆ ਦੇ ਸਾਹਮਣੇ ਲੈ ਕੇ ਆਵਾਂਗੇ। ਇਹ ਜਲਦੀ ਤੁਹਾਨੂੰ ਬੁਲਾਇਆ ਜਾਊਗਾ।
ਕੀ ਲੱਗਦਾ ਵੀ ਹੁਣ ਜਿਹੜਾ ਤੁਸੀਂ ਸਰਕਾਰ ਬਣਾਓਗੇ ਜਾਂ ਬਸਪਾ ਦੀ ਬਣਾਓਗੇ, ਮੁੱਖ ਮੰਤਰੀ ਤੁਹਾਡਾ ਆਪਣਾ ਹੋਊਗਾ ਤੇ ਜਿਹੜੀਆਂ ਇਹਨਾਂ ਲੋਕਾਂ ਦੀਆਂ ਮੰਗਾਂ ਨੇ, ਖਾਸ ਕੇ ਸਾਡਾ ਵਾਲਮੀਕ ਭਾਈਚਾਰਾ, ਮਜ਼੍ਹਬੀ ਭਾਈਚਾਰਾ, ਇਹਨਾਂ ਦੀਆਂ ਜਿਹੜੀਆਂ ਮੰਗਾਂ ਨੇ ਪਹਿਲ ਦੇ ਆਧਾਰ ਤੇ ਕੀਤੀ ਜਾਣਗੀਆਂ ਤੇ ਮੁੱਖ ਮੰਤਰੀ ਤੁਹਾਡਾ ਆਪਣਾ ਹੋਊਗਾ?
ਮੈਂ ਅੱਜ ਸਾਰੇ ਸਾਥੀਆਂ ਵਿੱਚ ਇੱਕ ਪੰਜਾਬ ਦੇ ਲੋਕਾਂ ਨੂੰ ਇੱਕ ਬੇਨਤੀ ਕਰਦਾ ਵੀ ਡਾਕਟਰ ਅੰਬੇਡਕਰ ਸਾਹਿਬ ਨੇ ਜਿਹੜਾ ਨਾਅਰਾ ਦਿੱਤਾ ਸੀ, ਜਿਤਨੀ ਜਿਨਕੀ ਸੰਖਿਆ ਭਾਰੀ ਉਤਨੀ ਉਨਕੀ ਹਿੱਸੇਦਾਰੀ, ਉਹਦੇ ਮੁਤਾਬਕ ਪੰਜਾਬ ਦਾ ਮੁੱਖ ਮੰਤਰੀ ਜਿਹੜਾ ਅਠੱਤਰ ਸਾਲ 'ਚ ਗਰੀਬਾਂ ਦਾ ਨਹੀਂ ਬਣ ਸਕਿਆ, ਇੱਕ ਵਾਰੀ ਬਸਪਾ ਅੰਬੇਡਕਰ ਪਾਰਟੀ ਦਾ ਬਣਾ ਦਿਓ। ਮੈਂ ਤੁਹਾਡੇ ਨਾਲ ਵਾਅਦਾ ਕਰਦਾ, ਹਰ ਘਰ ਨੌਕਰੀ, ਹਰ ਘਰ ਚੋਂ ਗਰੀਬੀ, ਹਰ ਘਰ ਚੋਂ ਬੇਰੁਜ਼ਗਾਰੀ ਖਤਮ ਕਰਕੇ ਰੱਖ ਦਵਾਂਗੇ। ਦੁਬਾਰਾ ਇਹ ਤਿੰਨੇ ਚੀਜ਼ਾਂ ਤੁਹਾਡੇ ਘਰਾਂ 'ਚ ਵਾਪਸ ਆਉਣ ਦੀ ਗੱਲ ਨਹੀਂ ਕਰਨਗੀਆਂ।
ਤਾਂ ਸਰ, ਤੁਸੀਂ ਕਹਿ ਰਹੇ ਹੋ ਨੌਕਰੀਆਂ ਦਿੱਤੀਆਂ, ਅਸੀਂ ਦੇਖਿਆ ਆਏ ਦਿਨ ਹੀ ਇਸ ਤਰ੍ਹਾਂ ਦੀਆਂ ਐਡਾਂ ਚੱਲਦੀਆਂ ਨੇ। ਆਏ ਦਿਨ ਮੁੱਖ ਮੰਤਰੀ ਸਾਹਿਬ ਹੁਣ ਨਵੀਂ ਐਡ ਚੱਲਦੀ ਆ ਵੀ ਕੱਚੇ ਮੁਲਾਜ਼ਮਾਂ ਨੂੰ ਪੱਕਾ ਕੀਤਾ ਜਾ ਰਿਹਾ ਜਿਹੜੇ ਸਫਾਈ ਕਰਮਚਾਰੀ ਨੇ। ਤੁਸੀਂ ਕਹਿੰਦੇ ਵੀ ਨੌਕਰੀਆਂ ਦਿੱਤੀਆਂ ਜਾ ਰਹੀਆਂ, ਰੋਜ਼ਗਾਰ ਨਹੀਂ ਦਿੱਤਾ ਜਾ ਰਿਹਾ।
ਪੰਜਾਬ ਦੀ ਸਾਢੇ ਤਿੰਨ ਕਰੋੜ ਦੀ ਆਬਾਦੀ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਬਵੰਜਾ ਹਜ਼ਾਰ ਨੌਕਰੀਆਂ ਦੇ ਹਰ ਸ਼ਹਿਰ ਦੇ ਵਿੱਚ ਬੋਰਡ ਲਗਾ ਕੇ ਲੋਕਾਂ ਨੂੰ ਖੁਸ਼ ਕਰਨ ਦੀ ਗੱਲ ਕਰ ਰਹੇ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਇੱਕ ਚਿੱਠੀ ਜੱਗ ਜ਼ਾਹਰ ਕਰ ਦਿਓ ਵੀ ਕਿਹੜੇ ਕਿਹੜੇ ਸਾਥੀ ਨੂੰ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਦਿੱਤੀ ਆ, ਤੇ ਆਪਾਂ ਹਮੇਸ਼ਾ ਹੀ ਉਹਨਾਂ ਦੀ ਗੁਲਾਮੀ ਸਹਿਣ ਲਈ ਅੱਜ ਤਤਪਰ ਤਤਪਰ ਤਿਆਰ ਰਵਾਂਗੇ। ਇੱਕ ਵਾਰੀ ਚਿੱਠੀ ਜੱਗ ਜ਼ਾਹਰ ਕਰ ਦਿਓ ਵੀ ਕਿਹੜੇ ਕਿਹੜੇ ਸਾਥੀਆਂ ਨੂੰ ਕਿਹੜੇ ਡਿਪਾਰਟਮੈਂਟ 'ਚ ਨੌਕਰੀ ਦਿੱਤੀ ਆ, ਤੇ ਅਸੀਂ ਕਦੀ ਵੀ ਤੁਹਾਡੇ ਬਰਖਲਾਫ ਕੋਈ ਵੀ ਗੱਲ ਕਰਨ ਦੀ ਕੋਸ਼ਿਸ਼ ਨਹੀਂ ਕਰਾਂਗੇ।
ਪਰ ਮੁੱਖ ਮੰਤਰੀ ਸਾਹਿਬ ਕਹਿ ਰਹੇ ਨੇ ਵੀ ਪਹਿਲੀਆਂ ਸਰਕਾਰਾਂ ਨਾਲੋਂ ਇਸ ਸਰਕਾਰ 'ਚ ਬਹੁਤ ਫਰਕ ਆ, ਆਮ ਲੋਕਾਂ ਨੇ ਸਰਕਾਰ ਬਣਾਈ ਆ, ਖਾਸ ਕਰ ਜਿਹੜੀ ਉਹਨਾਂ ਗੱਲ ਕਰੀਏ ਵੀ ਬਦਲਾਅ ਲਿਆਂਦਾ ਗਿਆ ਵਾ। ਪਹਿਲੀ ਰਵਾਇਤੀ ਪਾਰਟੀਆਂ ਸੀ, ਉਹ ਹਮੇਸ਼ਾ ਇੱਕ ਦੂਜੀ ਦੀਆਂ ਗੱਲਾਂ ਕਰਦੇ ਸੀ, ਪਰ ਇਹਨਾਂ ਨੇ ਰਵਾਇਤੀ ਪਾਰਟੀ ਛੱਡ ਕੇ ਇਹਨਾਂ ਭਰਾਵਾਂ ਨੇ, ਇਹਨਾਂ ਲੋਕਾਂ ਨੇ ਵੋਟਾਂ ਪਾ ਕੇ ਸਰਕਾਰ ਬਣਾਈ ਆਮ ਆਦਮੀ ਪਾਰਟੀ।
ਅੱਜ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਚੁੱਕੇ ਆ। ਤਿੰਨਾਂ ਸਾਲਾਂ ਦੇ ਵਿੱਚ ਨਸ਼ੇ ਦਾ ਵਪਾਰ ਵਧਿਆ, ਤਿੰਨਾਂ ਸਾਲਾਂ ਦੇ ਵਿੱਚ ਗੁੰਡਾਗਰਦੀ ਅਨਸਰਾਂ ਦੇ ਖੌਫ ਘਟੇ ਔਰ ਸ਼ਰੇਆਮ ਕਿਸੇ ਨਾ ਕਿਸੇ ਵਪਾਰੀ ਤੇ ਗੋਲੀ ਵੱਜਦੀ ਆ, ਕਿਸੇ ਨਾ ਕਿਸੇ ਖਿਡਾਰੀ ਤੇ ਗੋਲੀ ਵੱਜ ਕੇ ਗਰਾਊਂਡ ਦੇ ਵਿੱਚ ਉਹਨਾਂ ਨੂੰ ਮਾਰਿਆ ਜਾਂਦਾ ਆ। ਕਿਹੜੀ ਸਰਕਾਰ ਪੰਜਾਬ ਦੀ ਜਿਹੜੀ ਕਹਿੰਦੀ ਆ ਵੀ ਪਰਿਵਰਤਨ ਆਇਆ? ਤਿੰਨਾਂ ਸਾਲਾਂ ਦੇ ਵਿੱਚ ਜਿੰਨਾ ਨਸ਼ਾ ਵਿਕਿਆ, ਜਿੰਨਾ ਗੁੱਡਾ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਉਹ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਾਰਾ ਕੁਝ ਜਾਣਦੇ ਆ, ਉਹ ਜੱਗ ਜ਼ਾਹਰ ਨੇ।
ਨਸ਼ੇ ਦੀ ਗੱਲ ਤੁਸੀਂ ਕੀਤੀ ਹੈ, ਨਸ਼ੇ ਵਿਰੁੱਧ ਜਿਹੜਾ ਇੱਕ ਮੁਹਿੰਮ ਚਾਲੂ ਕੀਤਾ ਗਿਆ ਯੁੱਧ ਨਸ਼ੇ ਵਿਰੁੱਧ, ਤੇ ਕਹਿੰਦੇ ਵੀ ਇਕੱਤੀ ਮਈ ਤੋਂ ਬਾਅਦ ਨਸ਼ਾ ਜਿਹੜਾ ਬਿਲਕੁਲ ਖਤਮ ਹੋ ਜਾਊਗਾ। ਅੱਜ ਦੋ ਜੂਨ ਹੋ ਗਈ ਆ, ਕੀ ਲੱਗਦਾ ਵੀ ਹੁਣ ਨਸ਼ਾ ਵਾਕਈ ਖਤਮ ਹੋ ਗਿਆ? ਕੀ ਲੱਗਦਾ ਵੀ ਨਸ਼ੇ ਦੇ ਸੌਦਾਗਰ ਨੇ ਉਹਨਾਂ ਨੂੰ ਜੇਲ੍ਹਾਂ ਵਿੱਚ ਸੁੱਟਿਆ ਗਿਆ ਵਾ? ਕੀ ਲੱਗਦਾ ਵੀ ਨਸ਼ਾ ਜਿਹੜਾ ਪੰਜਾਬ ਚੋਂ ਖਤਮ ਕਰ ਦਿੱਤਾ ਗਿਆ ਵਾ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਔਰ ਪੰਜਾਬ ਦੇ ਡੀਜੀ ਸਾਹਿਬ, ਡੀਜੀਪੀ ਸਾਹਿਬ ਨੇ ਲੋਕਾਂ ਨੂੰ ਪ੍ਰੈਸ ਕਾਨਫਰੰਸ ਰਾਹੀਂ ਗੱਲ ਕਹੀ ਵੀ ਇਕੱਤੀ ਮਈ ਤੱਕ ਜਿਹੜਾ ਕਿ ਪੰਜਾਬ 'ਚ ਨਸ਼ੇ ਨੂੰ ਬਿਲਕੁਲ ਖਤਮ ਕੀਤਾ ਜਾਊਗਾ। ਅੱਜ ਤੁਹਾਡੇ ਸਾਹਮਣੇ ਆ, ਪਿੰਡਾਂ ਦੇ ਹਾਲਾਤ ਦੇਖਣ ਨੂੰ ਮਿਲਦੇ। ਮੈਨੂੰ ਰੋਜ਼ ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ, ਕਿਤੇ ਸਾਡੀਆਂ ਭੈਣਾਂ ਨਸ਼ਾ ਕਰ ਕਰਨ ਦੀ ਆਦੀਆਂ ਬਣ ਗਈਆਂ, ਕਿਸੇ ਸਾਡੇ ਵੀਰ ਨਸ਼ਾ ਕਰਨ ਦੇ ਆਦੀ ਬਣ ਗਏ। ਪੰਜਾਬ ਦੇ ਮੁੱਖ ਮੰਤਰੀ ਸਾਹਿਬ, ਜੇਕਰ ਤੁਸੀਂ ਨਸ਼ਾ ਖਤਮ ਕਰਨਾ ਤੇ ਪੰਜਾਬ 'ਚ ਸਭ ਤੋਂ ਪਹਿਲਾਂ ਬੇਰੁਜ਼ਗਾਰੀ ਖਤਮ ਕਰੋ। ਬੇਰੁਜ਼ਗਾਰੀ ਖਤਮ ਹੋ ਗਈ ਤੇ ਫਿਰ ਨਸ਼ੇ ਦਾ ਵਪਾਰ ਖਤਮ ਹੋਣਾ। ਇਹ ਤੁਸੀਂ ਜਾਣਦੇ ਜੋ, ਭਲੀ ਭਾਤੀ ਜਾਣਦੇ ਜੋ। ਅੱਜ ਵੀ ਪੰਜਾਬ ਦੇ ਵਿੱਚ ਨਸ਼ੇ ਦੇ ਤਸਕਰ, ਨਸ਼ੇ ਦੇ ਵਪਾਰੀ ਵੱਡੇ ਪੱਧਰ ਤੇ ਕੰਮ ਕਰ ਰਹੇ ਆ, ਜਿਹੜਾ ਕਿ ਤੁਹਾਡੀ ਪੁਲਿਸ ਰੋਜ਼ ਦੀ ਰੋਜ਼ ਇਹ ਪ੍ਰੈਸ ਕਾਨਫਰੰਸ ਰਾਹੀਂ ਲੋਕਾਂ ਨੂੰ ਦੱਸ ਰਹੀ ਆ।
ਸੋਤਾ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪਿਛਲੇ ਦਿਨੀ ਜਿਹੜਾ ਕਿ ਸ਼ਰਾਬ ਨੂੰ ਲੈ ਕੇ ਜਿਹੜੀਆਂ ਉੱਥੇ ਮੌਤਾਂ ਹੋਈ ਸੀ ਮਜੀਠੇ ਲਾਗੇ, ਸਤਾਈ ਮੌਤਾਂ ਹੋ ਚੁੱਕੀਆਂ ਸੀ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਵਾ? ਉਸ ਤੋਂ ਬਾਅਦ ਸਰਕਾਰ ਜਾਗੀ, ਪੁਲਿਸ ਜਾਗੀ, ਉੱਥੋਂ ਦੇ ਮਜੀਠੇ ਦੇ ਇਲਾਕੇ ਦੇ ਐਸਐਚਓ, ਡੀਐਸਪੀ ਸਸਪੈਂਡ ਕੀਤਾ ਗਿਆ। ਪਹਿਲਾਂ ਕਿਉਂ ਨਹੀਂ ਸਰਕਾਰਾਂ ਧਿਆਨ ਕੀਤਾ ਗਿਆ ਸੀ?
ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਜਦੋਂ ਯੁੱਧ ਨਸ਼ਿਆਂ ਵਿਰੁੱਧ ਕੰਮ ਸ਼ੁਰੂ ਕੀਤਾ ਸੀ, ਉਸ ਤੋਂ ਥੋੜੇ ਦਿਨ ਬਾਅਦ ਹੀ ਇੱਕ ਮਜੀਠੇ ਹਲਕੇ ਦੇ ਵਿੱਚ ਨਸ਼ਿਆਂ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਉੱਥੋਂ ਦੇ ਕਾਫੀ ਲੋਕਾਂ ਦੀ, ਵੀਹ ਤੋਂ ਸਤਾਈ ਲੋਕਾਂ ਦੀ ਮੌਤ ਹੋਈ। ਉਹ ਨਸ਼ਾ ਕਹਿੰਦੇ ਜਿਹੜੀ ਜ਼ਹਿਰੀਲੀ ਸ਼ਰਾਬ ਉਹ ਦਿੱਲੀ ਤੋਂ ਆਈ ਸੀ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜਾਣਦੇ ਆ ਵੀ ਜਿਹੜਾ ਦਿੱਲੀ ਦੇ ਨਾਲ ਇਹਨਾਂ ਦੇ ਤਾਲਮੇਲ ਜੁੜਿਆ, ਉਸ ਤੇ ਪੱਕੀ ਨੱਥ ਪਾਉਣੀ ਚਾਹੀਦੀ ਆ। ਪਿਛਲੀ ਸਰਕਾਰ ਵੇਲੇ ਮੁੱਛਲ ਪਿੰਡ ਦੇ ਵਿੱਚ ਸ਼ਰਾਬ ਜ਼ਹਿਰੀਲੀ ਦੇ ਨਾਲ ਲੋਕਾਂ ਦੀ ਮੌਤ ਹੋਈ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੇ ਕਿਹਾ ਸੀ ਵੀ ਕੈਪਟਨ ਅਮਰਿੰਦਰ ਸਿੰਘ ਤੇ ਪਰਚਾ ਦਰਜ ਹੋਣਾ ਚਾਹੀਦਾ। ਜਦੋਂ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੂੰ ਦੋਸ਼ੀ ਕਰਾਰ ਦਿੱਤਾ ਸੀ, ਤੇ ਅੱਜ ਕੀ ਗੱਲ, ਜਿਹੜੇ ਮਜੀਠੇ ਹਲਕੇ 'ਚ ਸ਼ਰਾਬ ਦੇ ਨਾਲ, ਜ਼ਹਿਰੀਲੀ ਸ਼ਰਾਬ ਦੇ ਨਾਲ ਜਿਨ੍ਹਾਂ ਲੋਕਾਂ ਦੀ ਮੌਤ ਹੋਈ ਆ, ਅੱਜ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਉਹਦੇ ਦੋਸ਼ੀ ਨੇ?
ਅਸੀਂ ਤਾਂ ਕਹਿੰਦੇ ਆ ਵੀ ਜੇ ਭਗਵੰਤ ਮਾਨ ਸਾਹਿਬ ਨੇ ਉਦੋਂ ਕੈਪਟਨ ਅਮਰਿੰਦਰ ਸਿੰਘ ਤੇ ਪਰਚਾ ਦਰਜ ਕਰਨ- ਕਰਨ ਦੀ ਗੱਲ ਕੀਤੀ ਸੀ, ਅੱਜ ਉਹਦੇ ਤਹਿਤ ਜ਼ਹਿਰੀਲੀ ਸ਼ਰਾਬ ਨਾਲ ਜਿਹੜੇ ਬੱਚੇ ਮਰੇ ਆ, ਜਿਨ੍ਹਾਂ ਪਰਿਵਾਰਾਂ ਦੇ ਚਿਰਾਗ ਖਤਮ ਹੋਏ ਆ, ਅੱਜ ਉਹਦੇ ਜ਼ਿੰਮੇਵਾਰ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਆ। ਤਾਂ ਅਸੀਂ ਕਹਿੰਦੇ ਆ ਵੀ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਤੇ ਕਾਨੂੰਨੀ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ।
ਸਹੋਤਾ ਸਾਹਿਬ, ਅਸੀਂ ਦੇਖਿਆ ਵੀ ਜਿਹੜੇ ਸ਼ਰਾਬ ਨਾਲ ਲੋਕ ਮਰੇ ਨੇ, ਉਹਨਾਂ ਪਰਿਵਾਰਾਂ ਨੂੰ ਦਸ ਦਸ ਲੱਖ ਰੁਪਈਆ ਮੁਆਵਜ਼ਾ ਤੇ ਸਰਕਾਰੀ ਨੌਕਰੀ ਦੀ ਗੱਲ ਕੀਤੀ ਗਈ ਹੈ ਤੇ ਦਿੱਤੀ ਵੀ ਸ਼ਾਇਦ ਗਈ ਆ, ਪਰ ਜਿਹੜੇ ਅਗਨੀਵੀਰ ਜਿਹੜਾ ਸਾਡਾ ਨੌਜਵਾਨ ਜਿਹੜਾ ਸ਼ਹੀਦ ਹੋਇਆ, ਉਹਨੂੰ ਨਾ ਤੇ ਸ਼ਹੀਦ ਕਰਾਰ ਦਿੱਤਾ ਗਿਆ ਤੇ ਨਾ ਇਸ ਪਰਿਵਾਰ ਦੀ ਅੱਜ ਤੱਕ ਕਿਸੇ ਸਾਰ ਲਈ ਆ। ਤੁਹਾਡਾ ਇਸ ਬਾਰੇ ਕੀ ਕਹਿਣਾ ਵਾ?
ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਕਹਿੰਦਾ, ਬੇਨਤੀ ਕਰਦਾ ਵੀ ਜਿਹੜੇ ਅਗਨੀਵੀਰ ਜਿਨ੍ਹਾਂ ਦੀ ਡੈਥ ਹੋਈ, ਮੈਂ ਬੇਨਤੀ ਕਰਦਾ ਇੱਕ ਕਰੋੜ ਰੁਪਈਆ ਤੇ ਇੱਕ ਪਰਿਵਾਰ ਨੂੰ ਨੌਕਰੀ ਮਿਲਣੀ ਚਾਹੀਦੀ ਆ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਜ਼ਹਿਰੀਲੀ ਸ਼ਰਾਬ ਨਾਲ ਮਰਨ ਵਾਲਿਆਂ ਨੂੰ ਦਸ ਦਸ ਲੱਖ ਰੁਪਈਆ ਤੇ ਨੌਕਰੀਆਂ ਦੀ ਵਾਅਦਾ ਕਰਕੇ ਗਏ ਸੀ। ਮੁੱਖ ਮੰਤਰੀ ਸਾਹਿਬ, ਇਹ ਨਾ ਸੋਚੋ ਵੀ ਇਹ ਗੱਲ ਇੱਥੇ ਠੱਪ ਹੋ ਜਾਣੀ ਆ। ਅਸੀਂ ਉਹਨਾਂ ਦੇ ਘਰਾਂ 'ਚ ਗੇੜੇ ਮਾਰਦੇ ਰਵਾਂਗੇ ਜਿੰਨਾ ਚਿਰ ਤੱਕ ਤੁਸੀਂ ਨੌਕਰੀਆਂ ਨਹੀਂ ਦੇ ਦਿੰਦੇ। ਤੇ ਮੈਂ ਮੁੱਖ ਮੰਤਰੀ ਸਾਹਿਬ ਨੂੰ ਬੇਨਤੀ ਕਰਦਾ ਵੀ ਜਲਦ ਉਹਨਾਂ ਦੇ ਪਰਿਵਾਰਾਂ ਦੇ ਚਿਰਾਗ ਖਤਮ ਹੋਏ ਆ, ਕਈਆਂ ਭੈਣਾਂ ਦੇ ਸੁਹਾਗ ਖਤਮ ਹੋਏ ਆ, ਕਈਆਂ ਮਾਵਾਂ ਦੇ ਪੁੱਤ ਖਤਮ ਹੋਏ ਆ, ਉਹਨਾਂ ਦੇ ਘਰ 'ਚੋਂ ਹੋਈ ਕਮਾਉਣ ਵਾਲੇ ਸਾਥੀ ਹੀ, ਉਹਨਾਂ ਨੂੰ ਜਲਦ ਨੌਕਰੀ ਦਾ ਪ੍ਰਬੰਧ ਕੀਤਾ ਜਾਵੇ।
ਬਹੁਜਨ ਸਮਾਜ ਪਾਰਟੀ ਅੰਬੇਦਕਰ ਇਹਨਾਂ ਵੱਲੋਂ ਸਾਨੂੰ ਇੱਕ ਮੰਗ ਪੱਤਰ ਦਿੱਤਾ ਗਿਆ, ਜੋ ਕਿ ਸਾਢੇ ਬਾਰਾਂ ਫੀਸਦੀ ਰਾਖਵਾਂਕਰਨ ਨੂੰ ਲੈ ਕੇ ਹੈਗਾ। ਅਸੀਂ ਇਹਨੂੰ ਅੱਜ ਹੀ ਜਿਹੜਾ ਉਹ ਮੁੱਖ ਮੰਤਰੀ ਸਾਹਿਬ ਤੇ ਅ, ਸਰਕਾਰ ਲੈਵਲ ਤੇ ਵਿਚਾਰ ਲਈ ਭੇਜਿਆ।
ਲੱਗਦਾ ਨਹੀਂ ਮੰਗਾਂ ਜਿਹੜੀਆਂ ਗਈਆਂ ਉਹ ਪਹੁੰਚਾਈ ਜਾਣਗੀਆਂ, ਕਿਉਂਕਿ ਪਹਿਲਾਂ ਵੀ ਬੜੇ ਵਾਰੀ ਮੰਗਾਂ ਦੇ ਚੁੱਕੇ ਨੇ।
ਜੀ ਬਿਲਕੁਲ, ਸਾਨੂੰ ਇਹਨਾਂ ਨੇ ਮੈਮੋਰੈਂਡਮ ਅੱਜ ਦਿੱਤਾ, ਅਸੀਂ ਅੱਜ ਹੀ ਇਹਨੂੰ ਇਨਫੈਕਟ ਹੁਣੇ ਇਹਨੂੰ ਅਸੀਂ ਫਾਰਵਰਡ ਕਰਕੇ ਜਿਹੜਾ ਉਹ ਸਰਕਾਰ ਨੂੰ ਪਹੁੰਚਦਾ ਕਰਦੇ ਹਾਂ।
ਸਾਢੇ ਬਾਰਾਂ ਪਰਸੈਂਟ ਕੋਟੇ ਨੂੰ ਲੈ ਕੇ ਜਿਹੜੀ ਮੰਗ ਕੀਤੀ ਗਈ ਆ ਤੇ ਹਮੇਸ਼ਾ ਇਹਨਾਂ ਲੋਕਾਂ ਦੇ ਨਾਲ ਖੜ ਗਏ ਨੇ। ਉਹਨਾਂ ਕਿਹਾ ਵੀ ਜਿੰਨਾ ਚਿਰ ਤੱਕ ਮੁੱਖ ਮੰਤਰੀ ਪੰਜਾਬ ਦੀ ਜਾਗ ਨਹੀਂ ਖੁੱਲਦੀ, ਜਿੰਨਾ ਚਿਰ ਜਿਹੜੀਆਂ ਉਹ ਮੰਗਾਂ ਨਹੀਂ ਮੰਨਦੇ, ਉਦੋਂ ਤੱਕ ਇਹ ਜਿਹੜੇ ਮੰਗ ਪੱਤਰ ਜਿਹੜੇ ਉਸੇ ਤਰ੍ਹਾਂ ਜਾਰੀ ਰਹਿਣਗੇ। ਹੁਣ ਦੇਖਣਾ ਪਏਗਾ ਮੁੱਖ ਮੰਤਰੀ ਸਾਹਿਬ ਕਦੋਂ ਤੱਕ ਇਹਨਾਂ ਦੀ ਜਿਹੜੀ ਜਾਗ ਖੁੱਲਦੀ ਆ ਤੇ ਇਹਨਾਂ ਨੂੰ ਸਾਢੇ ਬਾਰਾਂ ਪਰਸੈਂਟ ਜਿਹੜਾ ਕੋਟਾ ਵਾ ਕਦੋਂ ਤੱਕ ਬਹਾਲ ਕਰਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, R P D twenty four channel ਲਈ ਅੰਮ੍ਰਿਤਸਰ।